ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਜੀ ਅੱਜ ਆਪਾਂ ਫੇਰ ਤੁਹਾਨੂੰ ਸੋਹਣੀਆਂ ਸੋਹਣੀਆਂ ਚਾਦਰਾਂ ਦਿਖਾਉਣੇ ਆ। ਆਹ ਦੇਖੋ ਕਿੰਨੀ ਸੋਹਣੀ ਚਾਦਰ ਹੈ, ਇਹ ਖੱਦਰ ਕੇਸਮੈਂਟ ਤੇ ਕੱਢੀ ਹੋਈ ਆ। ਇਹਦੇ ਵਿੱਚ ਐਦਾਂ ਫੁੱਲ ਬਣਾਏ ਹੋਏ ਨੇ, ਦੇਖੋ। ਆਹ ਤੀ ਇੱਕ ਲਾਈਨ 'ਚ ਤਿੰਨ ਨੇ, ਫਿਰ ਦੋ ਨੇ, ਫਿਰ ਤਿੰਨ ਨੇ, ਐ ਸਾਰੀ ਚਾਦਰ ਦੇ ਵਿੱਚ ਐਦਾਂ ਫੁੱਲ ਬਣਾਏ ਹੋਏ ਨੇ। ਦੇਖੋ, ਸਾਰੀ ਚਾਦਰ ਦੇ ਵਿੱਚ ਐਦਾਂ ਫੁੱਲ ਬਣਾਏ ਹੋਏ ਨੇ। ਬਹੁਤ ਸੋਹਣੀ ਫਿਨਿਸ਼ਿੰਗ ਆ, ਬਹੁਤ ਸੋਹਣੀ ਕਢਾਈ ਆ। ਦੇਖੋ, ਇਹ ਐ ਜਿਵੇਂ ਰੀਲਾਂ ਨਾਲ ਕਢਾਈ ਕੀਤੀ ਹੋਈ ਆ। ਸੂਈ ਦੇ ਉੱਪਰ ਐ ਆਪਾਂ ਐ ਘੁਮਾ ਘੁਮਾ ਕੇ, ਘੁਮਾ ਘੁਮਾ ਕੇ ਫੁੱਲ ਬਣਾਏ ਹੋਏ ਨੇ। ਇਹ ਮੇਰੀ ਮੰਮਾ ਦੀ ਕੱਢੀ ਹੋਈ ਹੈ ਜੀ ਇਹ ਚਾਦਰ। ਦੇਖੋ ਕਿੰਨੀ ਫਿਨਿਸ਼ਿੰਗ ਆ, ਕਿੰਨੀ ਵਧੀਆ ਕਢਾਈ ਆ, ਬਰੀਕੀ ਕੰਮ ਆ, ਕਿੰਨਾ ਵਧੀਆ ਕੀਤਾ ਹੋਇਆ। ਸਾਰੀ ਚਾਦਰ ਦੇ ਵਿੱਚ ਇਦਾਂ ਹੀ ਬੂਟੇ ਨੇ, ਐ ਬੰਬਲ ਬਣਾਏ ਹੋਏ ਨੇ ਜੀ ਇਹਦੇ, ਚਾਦਰੇ ਦੇ ਬੰਬਲ ਕੱਢੇ ਹੋਏ ਨੇ। ਆਹ ਹੈਗੇ ਨੇ ਇਹਦੇ ਸਰ੍ਹਾਣੇ, ਆਹ ਸਰ੍ਹਾਣੇ ਨੇ ਜੀ ਨਾਲ। ਦੇਖੋ, ਇਹਦੇ ਵੀ ਚਾਰ ਚੁਫੇਰੇ ਤਾਗੇ ਕੱਢ ਕੱਢ ਕੇ ਫੇਰ ਇਦਾਂ ਡਿਜ਼ਾਈਨ ਬਣਾਇਆ ਹੋਇਆ। ਚਾਰ ਸਰ੍ਹਾਣੇ ਦੇ ਉੱਪਰ ਦੋ ਫੁੱਲ ਆ ਗਏ। ਇੱਧਰ ਪਿਛਲੇ ਪਾਸੇ ਸਾਫ਼ ਆ, ਉੱਪਰਲੇ ਪਾਸੇ ਦੋ ਫੁੱਲ ਨੇ। ਇੱਕ ਆਹ ਸਰ੍ਹਾਣਾ ਆ ਗਿਆ ਜੀ। ਇਹ ਦੋ ਚਾਦਰਾਂ ਨੇ, ਦੋ ਸਰ੍ਹਾਣੇ ਨੇ। ਇਹ ਚਾਦਰ ਦੇ ਵਿੱਚ ਵੀ ਆਪਣੀ ਦੇ ਵਿੱਚ ਇਦਾਂ ਫੁੱਲ ਬਣਾਏ ਹੋਏ ਨੇ। ਇਹ ਚਾਦਰ ਹੈਗੀ ਆਪਣੀ ਖੱਦਰ ਕੇਸਮੈਂਟ ਦੀ। ਇਹ ਚਾਦਰ ਵੀ ਖੱਦਰ ਕੇਸਮੈਂਟ ਦੀ ਆ, ਸਿੰਗਲ ਸਿੰਗਲ ਚਾਦਰ ਆ। ਇਹਦੇ ਵਿੱਚ ਵੀ ਐ ਸਾਰੀ ਦੇ ਵਿੱਚ ਫੁੱਲ ਨੇ। ਇਹਦੇ ਵਿੱਚ ਵੀ ਇੱਕ ਲਾਈਨ 'ਚ ਚਾਰ ਤਿੰਨ ਫੁੱਲ ਬਣਾਏ ਹੋਏ ਨੇ, ਫੇਰ ਦੋ ਆ ਗਏ, ਫੇਰ ਤਿੰਨ ਆ ਗਏ, ਇੱਧਰ ਵੀ ਤਿੰਨ ਨੇ। ਐ ਸਾਰੀ ਚਾਦਰ ਦੇ ਵਿੱਚ ਐ ਫੁੱਲ ਬਣਾਏ ਹੋਏ ਨੇ। ਇਹ ਹੈਗੀ ਹੈ ਜੀ ਖਰੋਸ਼ੀਏ ਨਾਲ ਕਢਾਈ ਕੀਤੀ ਹੋਈ। ਇਹ ਜਿਵੇਂ ਆਪਣੇ ਟੁੱਟਦੇ ਗੋਲੇ ਨਹੀਂ ਹੁੰਦੇ, ਉਹ ਟੁੱਟਦੇ ਗੋਲੇ ਤੇ ਇਹ ਮਲਟੀ ਕਲਰ ਤੇ ਫਿੱਕੇ ਤੇ ਗੂੜ੍ਹੇ ਦੋ ਦੋ ਰੰਗਾਂ ਦੇ। ਇਹ ਵੀ ਦੋ ਰੰਗ ਦਾ ਤੀ, ਇਹ ਵੀ ਦੋ ਰੰਗ ਦਾ ਤੀ। ਇਹ ਆਪਾਂ ਨੇ ਖਰੋਸ਼ੀਏ ਨਾਲ ਕਢਾਈ ਕੀਤੀ ਹੋਈ ਆ। ਇਹ ਮੇਰੇ ਆਪਦੇ ਹੱਥਾਂ ਦੀ ਕਰੀ ਹੋਈ ਆ ਖਰੋਸ਼ੀਏ ਨਾਲ। ਪਹਿਲਾਂ ਸਪਾ ਕੇ ਲਿਆਂਦੀ ਚਾਦਰ, ਫਿਰ ਉਹਦੇ ਉੱਪਰ ਖਰੋਸ਼ੀਏ ਨਾਲ ਇਹ ਕਢਾਈ ਕੀਤੀ। ਸਾਰੀ ਚਾਦਰ ਦੇ ਉੱਪਰ ਖਰੋਸ਼ੀਏ ਨਾਲ ਫੁੱਲ ਪਾਏ ਹੋਏ ਨੇ। ਦੇਖੋ ਕਿੰਨੀ ਵਧੀਆ ਚਾਦਰ ਲੱਗਦੀ ਹੈ। ਇੱਕ ਇਹਦੇ ਨਾਲ ਦੀ ਚਾਦਰ ਆ ਤੀ ਜੀ, ਦੋ ਚਾਦਰਾਂ ਨੇ ਇਹ। ਇਹ ਵੀ ਸਿੰਗਲ ਆ, ਤਹਿ ਮਾਰੀ ਪਈ ਆ। ਆਹ ਇਹਦੇ ਹੈਗੇ ਨੇ ਸਰ੍ਹਾਣੇ।
ਅਲੱਗ ਤਰ੍ਹਾਂ ਦੀਆਂ ਚਾਦਰਾਂ ਦਿਖਾ ਰਹੇ ਆਂ। ਆਹ ਦੇਖੋ, ਇਹ ਆਪਣੀ ਹੈਗੀ ਆ ਸਿੰਧੀ ਦੀ ਕਢਾਈ ਦੀ ਚਾਦਰ। ਜਿਹੜੀਆਂ ਆਪਾਂ ਪਹਿਲਾਂ ਦਿਖਾਈਆਂ ਤੇ ਉਹ ਆਪਣੀਆਂ ਸਾਰੀਆਂ ਹੈਗੀਆਂ ਤੇ ਪੱਛਮ ਦੀ ਕਢਾਈ ਦੀਆਂ। ਇਹ ਆਪਣੀ ਸਿੰਧੀ ਦੀ ਕਢਾਈ ਦੀ ਚਾਦਰ ਆ। ਇਹ ਡਬਲ ਬੈੱਡ ਦੀ ਚਾਦਰ ਆ ਜੀ, ਦੇਖੋ। ਇਹ ਦੇਖੋ ਜੀ, ਇਹ ਚਾਰ ਚੁਫੇਰੇ ਘੇਰਾ ਬਣਾਇਆ ਹੋਇਆ। ਇੱਕ ਇੱਕ ਡੱਬਾ ਤਾਂ ਐਂ ਆਲੇ ਦੁਆਲੇ ਦੀ ਵਗ ਗਿਆ। ਆਹ ਦੇਖੋ, ਐਂ ਵਗ ਗਿਆ ਆਲੇ ਦੁਆਲੇ ਦੀ। ਦੂਜਾ ਡੱਬਾ ਫਿਰ ਆਹ ਵਗ ਗਿਆ, ਆਹ ਵਗ ਗਿਆ ਐਦਾਂ, ਇਹ ਆਹ ਵਗ ਗਿਆ। ਵਿਚਾਲੇ ਫਿਰ ਇਹਦੇ ਇਹ ਐਂ ਫੁੱਲ ਬਣਾਤਾ। ਇਹ ਕੱਢੀ ਹੋਈ ਆ ਜੀ, ਇਹ ਵੀ ਟੁੱਟ ਨਾਲ ਕੱਢੀ ਹੋਈ ਆ। ਇਹ ਹੈਗੀ ਆ ਸਿੰਧੀ ਦੀ ਚਾਦਰ, ਸਿੰਧੀ ਦੀ ਕਢਾਈ ਦੀ ਚਾਦਰ। ਇਹ ਵੀ ਆਪਾਂ ਨੇ ਸਪਾ ਲਈ ਤੀ, ਸਪਾ ਕੇ ਫਿਰ ਇਹ ਆਪਾਂ ਨੇ ਟੁੱਟ ਨਾਲ, ਦੇਖੋ ਕਿੱਡਾ ਬਰੀਕੀ ਕੰਮ ਆ। ਜਦ ਬਹੁਤ ਸਿੰਧੀ ਦੀ ਕਢਾਈ ਦਾ ਰਿਵਾਜ ਸੀ ਜੀ, ਚੁੰਨੀਆਂ ਵੀ ਕੱਢਦੇ ਤੇ ਚਾਦਰਾਂ ਵੀ ਕੱਢਦੇ ਤੇ। ਇਹ 95 96, 95 96 ਦੀ ਹੋਊਗੀ ਜਦ ਦੀ ਇਹ ਚਾਦਰ ਕੱਢੀ ਹੋਈ ਆ। ਦੇਖੋ, ਹੁਣ ਇਹੋ ਜਿਹੀਆਂ ਚੀਜ਼ਾਂ ਨਹੀਂ ਬਣਦੀਆਂ ਜੀ, ਨਾ ਮਿਲਣ। ਬਹੁਤ ਫਿਨਿਸ਼ਿੰਗ ਆ ਕਢਾਈ ਤੇ। ਇਹ ਵੀ ਮੇਰੀ ਆਪਦੀ ਓ ਕੱਢੀ ਹੋਈ ਆ, ਮੇਰੇ ਆਪਦੇ ਹੱਥੀਂ ਬਣਾਈ ਹੋਈ ਚਾਦਰ ਆ। ਆਹ ਹੈਗੇ ਨੇ ਨਾਲ ਸਰਾਣੇ, ਡਬਲ ਬੈੱਡ ਦੀ ਚਾਦਰ ਆ। ਸਰਾਣਿਆਂ ਤੇ ਇਦਾਂ ਐ ਡਿਜ਼ਾਈਨ ਬਣਾਇਆ ਹੋਇਆ, ਇੱਕ ਇੱਧਰ ਬਣਾਤਾ, ਇੱਕ ਉੱਧਰ ਬਣਾਤਾ, ਇਦਾਂ ਹੀ ਇੱਧਰ ਬਣਾਤਾ। ਇਹ ਵੀ ਖੱਦਰ ਕੇਸਮੈਂਟ ਦੇ ਚਾਦਰੇ ਨੇ ਜੀ, ਇਹ ਵੀ ਦੋ ਨੇ। ਇਹ ਹੈਗੇ ਨੇ ਆਪਣੇ ਮਸ਼ੀਨੀ ਕਢਾਈ ਕੀਤੀ ਹੋਈ ਆ। ਇਹਦੇ 'ਚ ਵੀ ਉਦਾਂ ਹੀ ਫੁੱਲ ਨੇ ਬਣਾਏ ਹੋਏ, ਤਿੰਨ ਫਿਰ ਦੋ, ਐ ਲਾਈਨਾਂ ਜਾਂਦੀਆਂ ਨੇ ਇਹਦੀਆਂ। ਇਹ ਦੇਖੋ ਕਿੰਨੀ ਫਿਨਿਸ਼ਿੰਗ ਵਾਲੀ ਕਢਾਈ ਕੀਤੀ ਹੋਈ ਆ। ਇਹ ਆਪਾਂ ਨੇ ਕਢਾਇਆ ਹੋਇਆ ਮਸ਼ੀਨ ਤੇ। ਇਹ ਵੀ ਦੋ ਚਾਦਰਾਂ ਨੇ। ਇਹਦੇ ਚਾਰ ਚੁਫੇਰੇ ਦੇਖੋ ਜੀ, ਇਦਾਂ ਕਰੋਸ਼ੀਏ ਨਾਲ ਕਰੀ ਹੋਈ ਆ, ਟੁੱਟ ਲੈ ਕੇ ਲੈਸ। ਇਹ ਵੀ ਮੇਰੀ ਆਪਦੀ ਕਰੀ ਹੋਈ ਆ ਲੈਸ ਤਾਂ। ਚਾਦਰ ਆਪਾਂ ਨੇ ਮਸ਼ੀਨੀ ਕਢਾਈ ਕਰਵਾਈ ਤੀ, ਫਿਰ ਆਹ ਲੈਸ ਮੈਨੇ ਆਪ ਲਾਈ ਤੀ। ਚਾਰ ਚੁਫੇਰੇ ਚਾਦਰ ਦੇ ਇਦਾਂ ਲੈਸ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਆ ਇਹਦੀ, ਜਿਵੇਂ ਹੁਣ ਦੁਪੱਟਿਆਂ ਨੂੰ ਦਿੰਦੇ ਨੇ। ਬਹੁਤ ਮਿਹਨਤ ਕੀਤੀ ਹੋਈ ਹੈ ਜੀ ਇਹ ਚਾਦਰ ਤੇ ਵੀ। ਇਹ ਵੀ ਦੋ ਚਾਦਰਾਂ ਨੇ, ਦੋ ਇਹਦੇ ਨਾਲ ਸਰਾਣੇ ਨੇ। ਲਓ ਜੀ, ਇਹ ਚਾਦਰ ਆ ਗਈ ਫੁਲਕਾਰੀ ਦੀ ਤਰ੍ਹਾਂ। ਇਹਦੇ ਵੀ ਐਂ ਬਣਾਏ ਹੋਏ ਨੇ। ਦੇਖੋ, ਪਹਿਲਾਂ ਤਿੰਨ ਤਿੰਨ ਪਾ ਤੇ, ਸਿਰੇ ਤੇ ਤਿੰਨ ਬਣ ਪੈ ਗਏ, ਆਹ ਤਿੰਨ, ਫਿਰ ਦੋ, ਫਿਰ ਤਿੰਨ, ਫਿਰ ਦੋ, ਐ ਲਾਈਨਾਂ ਬਣਾਈਆਂ ਹੋਈਆਂ ਨੇ। ਇਹ ਚਾਦਰ ਦੀ ਦੇਖੋ ਜੀ ਕਿੰਨੀ ਸੋਹਣੀ, ਇਹ ਵੀ ਖੱਦਰ ਕੇਸਮੈਂਟ ਦੀ ਚਾਦਰ ਆ। ਇਹ ਰੇਸ਼ਮੀ ਰੀਲਾਂ ਨਾਲ ਕਢਾਈ ਕੀਤੀ ਹੋਈ ਆ, ਇਹ ਮੇਰੀ ਮੰਮੀ ਦੀ ਕਢਾਈ ਕੀਤੀ ਹੋਈ ਆ। ਜਿਵੇਂ ਫੁਲਕਾਰੀ ਬਣਾਉਂਦੇ ਤੇ ਇਹ ਉਦਾਂ ਦੀ ਫੁਲਕਾਰੀ ਵਾਂਗੂ ਬਣਾਈ ਹੋਈ ਆ। ਇਹ 'ਚ ਵੀ ਇਹ ਲੀਲਾ ਰੰਗ ਪਾ ਕੇ ਫਿਰ ਫਿੱਕਾ ਪਾਤਾ, ਫਿੱਕਾ ਗ੍ਰੇ ਜਿਹਾ, ਪੀਲਾ ਗੂੜ੍ਹਾ ਪਾ ਕੇ ਫੇਰ ਫਿੱਕਾ ਪੀਲਾ ਪਾਤਾ। ਇਦਾਂ ਇਹ ਫੁਲਕਾਰੀ ਵਾਂਗੂ ਡੰਡੀਆਂ ਬਣਾਤੀਆਂ ਇਹਦੇ। ਇਹਦੀ ਬਹੁਤ ਸੋਹਣੀ ਫਿਨਿਸ਼ਿੰਗ ਆ ਜੀ, ਬਹੁਤ ਵਧੀਆ ਚਾਦਰ ਆ, ਸੰਘਣੀ ਆ ਪੂਰੀ। ਐ ਨਹੀਂ ਹੈਗੇ ਵੀ ਦੂਰ ਦੂਰ ਜੇ ਪਾਏ ਹੋਏ ਨੇ ਫੁੱਲ, ਐਨ ਸਾਰੇ ਚ ਸੰਘਣੇ ਬਣਾਏ ਹੋਏ ਨੇ।
ਦੇਖੋ ਕਿੰਨੀ ਵਧੀਆ ਚਾਦਰ ਹੈ ਇਹ, ਕਿੰਨੀ ਵਧੀਆ ਕਢਾਈ ਕੀਤੀ ਹੋਈ ਹੈ। ਸਫਾਈ ਵੀ ਬਹੁਤ ਆ ਜੀ ਚਾਦਰ ਤੇ, ਦੇਖੋ ਕਿੰਨੀ ਸਫਾਈ ਹੈ ਫੁੱਲ ਤੇ। ਇੱਧਰ ਏਦਾਂ ਆਪਾਂ ਨੇ ਇੱਧਰ ਐ ਲੈਸ ਲਾਤੀ, ਜਿਵੇਂ ਹੁਣ ਵੀ ਬਨੈਣਾਂ ਦੇ ਹੇਠਾਂ ਲਾਉਂਦੇ ਨੇ ਕਾਟਨ ਦੀਆਂ ਲੈਸਾਂ, ਹੁਣ ਆਪਾਂ ਕਮੀਜ਼ਾਂ ਦੇ ਥੱਲੇ ਲਾ ਰਹੇ ਹਾਂ, ਉਹੋ ਜਿਹੀ ਲੈਸ ਲਾਈ ਹੋਈ ਹੈ। ਦੇਖੋ ਜਦ ਦੇ ਜ਼ਮਾਨੇ ਦੀ ਇਹ ਹੋਊਗੀ ਜੀ 79, 85, 75, 75 ਦੀ ਹੋਊਗੀ ਇਹ, 75 ਦੀ ਕੱਢੀ ਹੋਈ ਹੋਊਗੀ। ਦੇਖੋ ਜੀ, ਆਹ ਹੈਗਾ ਇਹਦੇ ਨਾਲ ਸਰਾਣਾ। ਸਰਾਣੇ ਤੇ ਵੀ ਦੇਖੋ, ਨਹੀਂ ਆਪਾਂ ਦੋ ਫੁੱਲ ਪਾ ਦਿੰਦੇ ਆ, ਪੰਜ ਫੁੱਲ ਬਣਾਏ ਹੋਏ ਨੇ ਇੱਕ ਪਾਸੇ, ਪੰਜ ਇੱਧਰ ਬਣਾਤੇ, ਪੰਜੇ ਇੱਧਰ ਹੋਣਗੇ। ਦੇਖੋ ਕਿੰਨਾ ਸੰਘਣਾ ਸਰਾਣਾ ਬਣਾਇਆ ਹੋਇਆ ਤੇ ਸਰਾਣੇ ਦੇ ਵੀ ਚਾਰ ਚਫੇਰੇ ਕਾਟਨ ਦੀ ਲੈਸ ਲਾਈ ਹੋਈ ਹੈ। ਜਿਵੇਂ ਹੁਣ ਆਪਾਂ ਦੁਪੱਟਿਆਂ ਤੇ ਲਾ ਰਹੇ ਹਾਂ, ਇਦਾਂ ਦੀ ਲੈਸ ਇਹ ਜਦ ਵੀ ਤੀਆਂ ਜੀ। ਇਹ ਹੋਊ 75, 74 ਦੀ, ਜਦ ਵੀ ਇਹੋ ਜਿਹੀਆਂ ਲੈਸਾਂ ਦਾ ਰਿਵਾਜ ਸੀ, ਹੁਣ ਦੁਬਾਰੇ ਮੁੜ ਮੁੜ ਆਈ ਜਾਂਦਾ। ਇਹ ਇਦਾਂ ਬਣਾਈ ਹੋਈ ਹੈ। ਆਪਣਾ ਚਾਦਰੇ ਦੇ ਪੇਂਟ ਕੀਤੇ ਹੋਏ, ਪੇਂਟ ਕੀਤੀਆਂ ਹੋਈਆਂ ਚਾਦਰਾਂ ਨੇ ਇਹ। ਇਹ ਹੈਗੀਆਂ ਨੇ ਟੈਰੀਕਾਟ ਤੇ ਬਣਾਈਆਂ ਹੋਈਆਂ। ਟੈਰੀਕਾਟ ਦਾ ਕੱਪੜਾ, ਵਾਈਟ ਟੈਰੀਕਾਟ ਦਾ ਕੱਪੜਾ ਲੈ ਕੇ ਉਹਦੇ ਉੱਪਰ ਫਿਰ ਆਪਾਂ ਨੇ ਛਾਪ ਲਏ ਜੀ ਫੁੱਲ, ਮੇਰੀ ਚਾਚੀ ਨੇ ਬਣਾਏ ਆਪਦੇ ਹੱਥਾਂ ਨਾਲ ਫੁੱਲ। ਫਿਰ ਅਸੀਂ ਦੋਨੇ ਜਾਣੀਆਂ ਨੇ ਪੇਂਟ ਕਰਿਆ ਤੇ ਸ਼ੀਸ਼ੀਆਂ ਲਿਆ ਕੇ ਬੁਰਸ਼ ਨਾਲ ਸਾਰੇ ਫੁੱਲਾਂ ਤੇ ਪੇਂਟ ਕਰਿਆ। ਐਦਾਂ ਇਹ ਖੂੰਜਿਆਂ ਤੇ ਫੁੱਲ ਬਣਾਤੇ, ਆਹ ਵਿਚਾਲੇ ਬਣਾਤੇ, ਆਹ ਫੇਰ ਬਣਾਤੇ ਐ, ਆਹ ਇੱਕ ਇੱਕ ਵਿਚਾਲੇ ਬਣਾਤਾ, ਆਹ ਵੱਡਾ ਬਣਾਤਾ ਜੀ, ਵਿਚਾਲੇ ਵੱਡਾ ਸਾਰਾ ਫੁੱਲ ਬਣਾਤਾ। ਇਹ ਹੈਗੇ ਨੇ ਟੈਰੀਕਾਟ ਦੀਆਂ ਚਾਦਰਾਂ। ਇਹਦੇ ਏਦਾਂ ਲੈਸ ਲਾਤੀ ਆਪਾਂ ਨੇ ਬਲੈਕ ਤੇ ਚਿੱਟੀ, ਏਦਾਂ ਕਢਾਈ ਵਾਲੀ ਲੈਸ ਲਾਤੀ। ਦੇਖੋ, ਇਹ ਵੀ ਦੋ ਚਾਦਰਾਂ ਨੇ ਜੀ, ਇਹਦੇ ਨਾਲ ਏਦਾਂ ਹੀ ਸਰਾਣੇ ਨੇ, ਐਵੇਂ ਦੇ ਸਰਾਣੇ ਬਣੇ ਹੋਏ ਨੇ ਇਹਦੇ ਨਾਲ। ਵਾਈਟ ਨੂੰ ਕੁਛ ਨਾ ਕੁਛ ਹੱਥ ਪੱਲਾ ਲੱਗ ਜਾਂਦਾ ਜੀ ਧਰਿਆ ਹੋਈਆਂ ਨੂੰ। ਦੇਖੋ, ਚਲੋ, ਇਹ ਅੱਜ ਆਪਣੀਆਂ ਇੰਨੀਆਂ ਕੁ ਚਾਦਰਾਂ ਤੀਆਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ। ਹੋਰ ਵੀ ਆਪਾਂ ਚੀਜ਼ਾਂ ਦਿਖਾਵਾਂਗੇ ਪੁਰਾਣੇ ਰਿਵਾਜ ਤੇ ਪੁਰਾਣਾ ਕਲਚਰ, ਬਹੁਤ ਵਧੀਆ ਦਰੀਆਂ, ਖੇਸ, ਬੈਗ ਬਣਾਏ ਹੋਏ ਜ਼ਰੂਰ ਲੈ ਕੇ ਆਵਾਂਗੇ। ਤੁਸੀਂ ਕਮੈਂਟ ਕਰਿਓ। ਜੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।